ਜਿੰਨੇ ਵੀ ਮਹਾਂਪੁਰਖ ਨੇ, ਉਹ ਆਪਣੇ ਤੇ ਗੱਲ ਟਿਕਾ ਕੇ ਲੁਕਾਈ ਨੂੰ ਸਮਝਾਉਂਦੇ ਨੇ ਵੀ ਲੋਕ ਸਮਝ ਜਾਣ।
ਵਾਹ।
ਜਿਵੇਂ ਕਿ ਇਸ ਸ਼ਬਦ ਦੇ ਵਿੱਚ ਆਪਾਂ ਪੜ੍ਹਾਂਗੇ, ਆਸਾ ਪਹਿਲੀ ਕਰੂਪ ਕੁਜਾਤ ਕੁਜਾਤ ਕੁਲੱਖਣੀ ਸਹੁਰੇ ਪਈਏ ਬੁਰੀ, ਅਬ ਕੀ ਸਰੂਪ ਸੁਜਾਨ ਸੁਲੱਖਣੀ ਸਹਿਜੇ ਉਦਰ ਤਰੀ। ਇਹਦਾ ਭਾਵ ਆ ਵੀ ਮੇਰੇ ਮਨ ਦੀ ਪਹਿਲੀ ਬਿਰਤੀ ਭੈੜੇ ਰੂਪ ਵਾਲੀ, ਚੰਦਰੇ ਘਰ ਦੀ ਜੰਮੀ ਹੋਈ ਤੇ ਚੰਦਰੇ ਲੱਛਣਾਂ ਵਾਲੀ ਸੀ। ਉਸਨੇ ਮੇਰੇ ਇਸ ਜੀਵਨ ਵਿੱਚ ਵੀ ਚੰਦਰੀ ਹੀ ਰਹਿਣਾ ਸੀ ਤੇ ਮੇਰੇ ਪਰਲੋਕ ਵਿੱਚ ਗਿਆਂ ਵੀ ਭੈੜੀ ਹੀ ਰਹਿਣਾ ਸੀ। ਮਾੜੀ ਮੱਤ, ਜਿਹੜੀ ਸੋਚ ਮਾੜੀ ਆ, ਮਾੜੀ ਮੱਤ। ਮਹਾਂਪੁਰਖ ਨੇ ਆਪਣੇ ਤੇ ਗੱਲ ਟਿਕਾ ਕੇ ਸਮਝਾਉਣਾ ਕੀਤਾ। ਭਾਈ ਗੁਰੂ ਸਾਹਿਬ ਜੀ ਦੀ ਸੰਗਤ ਕਰਨ ਵਾਲਿਓ, ਇਹ ਆਪਾਂ ਇਹਨਾਂ ਗੱਲਾਂ ਨੂੰ ਸਮਝਣਾ ਵੀ ਪਹਿਲਾਂ ਵਾਲੀ ਮਾੜੀ ਮੱਤ ਦੂਰ ਹੋ ਗਈ। ਕਦੋਂ ਹੋਈ? ਜਦੋਂ ਗੁਰਮਤਿ ਲੈ ਲਈ। ਅਬ ਕੀ ਸਰੂਪ ਸੁਜਾਨ ਸੁਲੱਖਣੀ ਸਹਿਜੇ ਉਦਰ ਧਰੀ, ਵੀ ਜਿਹੜੀ ਬਿਰਤੀ ਮੈਂ ਹੁਣ ਆਤਮਿਕ ਅਡੋਲਤਾ ਦੀ ਰਾਹੀਂ ਆਪਣੇ ਅੰਦਰ ਵਸਾਈ ਹੈ, ਉਹ ਸੋਹਣੇ ਰੂਪ ਵਾਲੀ, ਸੁਚੱਜੀ ਤੇ ਚੰਗੇ ਲੱਛਣਾਂ ਵਾਲੀ ਹੈ। ਭਲੀ ਸਰੀ ਮੋਈ ਮੇਰੀ ਪਹਿਲੀ ਬਰੀ, ਚੰਗਾ ਹੀ ਹੋਇਆ ਹੈ ਕਿ ਮੇਰੀ ਉਹ ਮਾਨੋ ਬਿਰਤੀ ਖਤਮ ਹੋ ਗਈ ਹੈ ਜੋ ਮੈਨੂੰ ਪਹਿਲਾਂ ਚੰਗੀ ਲੱਗਿਆ ਕਰਦੀ ਸੀ, ਕਿਉਂਕਿ ਗੁਰੂ ਦਾ ਗਿਆਨ ਨਹੀਂ ਸੀ ਤੇ ਮਾੜੀਆਂ ਵਹਿਬਤਾਂ, ਮਾੜੀ ਸੋਚ, ਮਾੜਾ ਖਾਣਾ ਪੀਣਾ ਚੰਗਾ ਲੱਗਦਾ ਸੀ। ਆਪਣੀ ਮੈਂ ਮੱਤ ਮੁਤਾਬਕ ਜੀਵਨ ਬਸਰ ਕਰਦਾ ਸੀ ਤੇ ਮੈਨੂੰ ਬੜਾ ਚੰਗਾ ਲੱਗਦਾ ਸੀ। ਪਰ ਜਦੋਂ ਗੁਰੂ ਦੀ ਮੱਤ ਆਈ ਤੇ ਗੁਰੂ ਨੇ ਸਭ ਕੁਛ ਸਮਝਾ ਤਾ ਵੀ ਇਹ ਤਾਂ ਬਹੁਤ ਗਲਤ ਕਰ ਰਿਹਾ ਭਾਈ ਤੂੰ। ਉਹ ਮਾੜੀ ਮੱਤ ਮਨੁੱਖ ਨੂੰ ਨਰਕਾਂ ਵੱਲ ਲਿਜਾਂਦੀ ਹੈ ਤੇ ਜਦੋਂ ਗੁਰੂ ਦੀ ਸੰਗਤ ਕਰਨ ਲੱਗ ਗਏ, ਫਿਰ ਗੁਰਮਤਿ ਆਉਂਦੀ ਹੈ ਜਦੋਂ, ਇਹ ਫਿਰ ਚੰਗੀ ਮੱਤ ਹੈ। ਇਹ ਮੱਤ ਦੀ ਗੱਲ ਕਰੀ ਹੈ ਜੀ ਇੱਥੇ ਭਗਤ ਜੀ ਨੇ, ਜਿਹੜੀ ਕਿ ਪਹਿਲੀ ਕਰੂਪ ਕੁਜਾਤ ਕੁਲੱਖਣੀ ਸਹੁਰੇ ਪਈਏ ਬੁਰੀ। ਜਿਹੜੀ ਮੇਰੀ ਮਾੜੀ ਮੱਤ ਸੀ, ਉਹ ਦੁਨੀਆ ਵਿੱਚ ਵੀ ਤੇ ਅਗਲੇ ਪਰਲੋਕ ਵਿੱਚ ਵੀ ਜਦੋਂ ਜਾਣਾ, ਇਹ ਮਾੜੀ ਹੀ ਰਹਿਣੀ ਸੀ। ਗੁਰੂ ਦਾ ਸੰਗ ਹੋਇਆ ਤੇ ਗੁਰੂ ਦੀ ਕਿਰਪਾ ਨਾਲ ਮੈਨੂੰ ਗੁਰਮਤਿ ਆਈ ਤੇ ਹੁਣ ਮੇਰੀ ਮੱਤ ਜਿਹੜੀ ਹੁਣ ਆਈ ਹੈ, ਇਹ ਚੰਗੀ ਆ। ਉਦਾਹਰਨ ਬਾਹਰੀ ਲੈ ਲਓ ਤੁਸੀਂ, ਪਤੀ ਪਤਨੀ ਦੀ ਉਦਾਹਰਨਾਂ ਲੈ ਲੈਂਦੇ ਆ। ਇੱਥੇ ਜੀਵ ਆਤਮਾ ਤੇ ਪਰਮਾਤਮਾ ਦੀ ਗੱਲ ਆ। ਸਮਝਣੀ ਇਹ ਗੱਲ ਆ ਵੀ ਮੇਰੇ ਮਨ ਦੀ ਪਹਿਲੀ ਬਿਰਤੀ ਭੈੜੇ ਰੂਪ ਵਾਲੀ ਤੇ ਚੰਦਰੇ ਘਰ ਦੀ ਜੰਮੀ ਹੋਈ ਕਹਿ ਲਓ, ਚੰਦਰੇ ਲੱਛਣਾਂ ਵਾਲੀ ਸੀ। ਉਸਨੇ ਮੇਰੇ ਇਸ ਜੀਵਨ ਵਿੱਚ ਵੀ ਚੰਦਰੀ ਹੀ ਰਹਿਣਾ ਸੀ ਤੇ ਮੇਰੇ ਪਰਲੋਕ ਵਿੱਚ ਗਿਆਂ ਵੀ ਭੈੜੀ ਹੀ ਰਹਿਣਾ ਸੀ। ਕਿਉਂ ਜਿਹੜੀ ਮੱਤ ਲੈ ਕੇ ਜਾਈਏ ਉਹ ਨਾਲ ਹੀ ਜਾਂਦੀ ਹੈ। ਜੇ ਤਾਂ ਭੈੜੀ ਮੱਤ ਲੈ ਕੇ ਰੱਖੀ ਰੱਖੀ ਇਨਸਾਨ ਨੇ ਤਾਂ ਨਾਲ ਹੀ ਜਾਣੀ ਆ, ਚੰਗੇ ਸੰਸਕਾਰ ਵੀ ਨਾਲ ਹੀ ਜਾਣੇ ਨੇ। ਜੇ ਗੁਰਮਤਿ ਲੈ ਲਈ ਤਾਂ ਗੁਰਮਤਿ ਵੀ ਨਾਲ ਹੀ ਜਾਊ। ਉਹ ਭਗਤ ਜੀ ਨੇ ਆਪਣੇ ਤੇ ਢੁਕਾ ਕੇ ਗੱਲ ਸਮਝਾਉਣਾ ਕੀਤਾ ਬਈ ਅਬ ਕੀ ਸਰੂਪ ਸੁਜਾਨ ਸੁਲੱਖਣੀ ਸਹਿਜੇ ਉਦਰ ਧਰੀ। ਜਿਹੜੀ ਮੈਂ ਹੁਣ ਗੁਰੂ ਤੋਂ ਮੱਤ ਲਈ ਆ, ਇਹ ਬਹੁਤ ਸੋਹਣੀ ਆ, ਮੈਂ ਸਹਿਜੇ ਸਹਿਜੇ ਆਪਦੇ ਅੰਦਰ ਵਸਾ ਲਈ। ਜਿਹੜੀ ਬਿਰਤੀ ਮੈਂ ਹੁਣ ਆਤਮਿਕ ਅਡੋਲਤਾ ਦੀ ਰਾਹੀਂ ਆਪਣੇ ਅੰਦਰ ਵਸਾਈ ਹੈ, ਉਹ ਸੋਹਣੇ ਸਰੂਪ ਵਾਲੀ, ਸੁਚੱਜੀ ਤੇ ਚੰਗੇ ਲੱਛਣਾਂ ਵਾਲੀ ਹੈ। ਭਲੀ ਸਰੀ ਮੋਈ ਮੇਰੀ ਪਹਿਲੀ ਬਰੀ, ਜੁਗ ਜੁਗ ਜੀਵੋ ਮੇਰੀ ਅਬ ਕੀ ਧਰੀ। ਵੀ ਚੰਗਾ ਹੋਇਆ ਹੈ ਕਿ ਮੇਰੀ ਉਹ ਮਾਨੋ ਬਿਰਤੀ ਖਤਮ ਹੋ ਗਈ ਹੈ ਜੋ ਮੈਨੂੰ ਪਹਿਲਾਂ ਚੰਗੀ ਲੱਗਿਆ ਕਰਦੀ ਸੀ। ਕਿਉਂ ਜਿੰਨਾ ਚਿਰ ਗੁਰੂ ਦਾ ਗਿਆਨ ਨਹੀਂ, ਓਨਾ ਚਿਰ ਮਾੜੀ ਮੱਤ ਹੀ ਚੰਗੀ ਲੱਗਦੀ ਆ, ਆਪਣੀ ਮਰਜ਼ੀ ਕਰਦਾ ਮਨੁੱਖ। ਭਗਤ ਜੀ ਕਹਿੰਦੇ ਉਹ ਚੰਗਾ ਹੋ ਗਿਆ ਜਿਹੜੀ ਪਹਿਲਾਂ ਵਾਲੀ ਮਰ ਗਈ ਮੇਰੀ। ਮੇਰੀ ਮੱਤ ਜਿਹੜੀ ਪਹਿਲਾਂ ਵਾਲੀ ਸੀ, ਜਿਹੜੀ ਮੈਨੂੰ ਬਾਹਲੀ ਚੰਗੀ ਲੱਗਦੀ ਸੀ, ਉਹ ਚੰਗਾ ਹੋ ਗਿਆ ਜੇ ਮਰ ਗਈ ਤਾਂ। ਜਿਹੜੀ ਹੁਣ ਮੈਂ ਗੁਰੂ ਤੋਂ ਮੱਤ ਲਈ ਆ, ਇਹ ਜੁਗ ਜੁਗ ਜੀਵੇ, ਜੁਗ ਜੁਗ ਜੀਵੋ ਮੇਰੀ ਅਬ ਕੀ ਧਰੀ। ਰਹਾਓ, ਜਿਹੜੀ ਮੈਨੂੰ ਹੁਣ ਮਿਲੀ ਹੈ ਰੱਬ ਕਰੇ ਉਹ ਸਦਾ ਜੀਂਦੀ ਰਹੇ, ਗੁਰਮਤਿ ਮੇਰੇ ਸਦਾ ਹੀ ਪਾਸ ਰਹੇ। ਅਸਲ ਗੱਲ ਇਹ ਆ। ਕਹੋ ਕਬੀਰ ਜਬ ਲਾਹੌਰੀ ਆਈ, ਵੱਡੀ ਕਾ ਸੁਹਾਗ ਟਰਿਓ। ਕਬੀਰ ਜੀ ਆਖਦਾ ਹੈ ਜਦੋਂ ਇਹ ਗਰੀਬੜੇ ਸੁਭਾਅ ਵਾਲੀ ਬਿਰਤੀ ਮੈਨੂੰ ਮਿਲੀ ਹੈ, ਹੰਕਾਰਨ ਬਿਰਤੀ ਦਾ ਜ਼ੋਰ ਮੇਰੇ ਉੱਤੋਂ ਟਲ ਗਿਆ ਹੈ। ਹੁਣ ਹੰਕਾਰ ਨਹੀਂ ਕਰਦਾ ਮਨ, ਹੁਣ ਨਿਮਰਤਾ ਦੇ ਨਾਲ ਜੀਂਦਾ, ਆਪਣਾ ਜੀਵਨ ਨਿਮਰਤਾ ਨਾਲ ਬਸਰ ਕਰਦਾ। ਲਾਹੌਰੀ ਸੰਗ ਭਈ ਅਬ ਮੇਰੇ, ਜੇਠੀ ਔਰ ਧਰਿਓ। ਇਹ ਨਿਮਰਤਾ ਵਾਲੀ ਮੱਤ ਹੁਣ ਸਦਾ ਮੇਰੇ ਨਾਲ ਰਹਿੰਦੀ ਹੈ ਤੇ ਉਸ ਹੰਕਾਰ ਬੁੱਧੀ ਨੇ ਕਿਤੇ ਹੋਰ ਕੋਈ ਥਾਂ ਜਾ ਲੱਭਿਆ ਹੋਵੇਗਾ।
ਵੀ ਜਿਹੜੀ ਮੇਰੀ ਪਹਿਲਾਂ ਵਾਲੀ ਮੱਤ ਸੀ ਭੈੜੀ, ਉਹਨੇ ਕੋਈ ਹੋਰ ਥਾਂ ਜਾ ਲੱਭਿਆ ਹੋਊ, ਆਪਣਾ ਖਹਿੜਾ ਛੁੱਟ ਗਿਆ, ਕਿਉਂਕਿ ਗੁਰੂ ਦੀ ਮੱਤ ਆ ਗਈ ਤੇ ਦੁਰਮਤ ਦੂਰ ਹੋ ਗਈ, ਮਾੜੀ ਮੱਤ ਦੂਰ ਹੋ ਗਈ, ਮਾੜੇ ਖਿਆਲ, ਵਹਿਮ ਭਰਮ, ਕਰਮ ਕਾਂਡ, ਵਿਸੇ ਵਿਕਾਰ ਮੇਥੋਂ ਹੁਣ ਦੂਰ ਹੋ ਗਏ ਤੇ ਹੁਣ ਗੁਰਮਤਿ ਅਨੁਸਾਰ ਮੇਰਾ ਜੀਵਨ ਬਸਰ ਹੋ ਰਿਹਾ ਹੈ। ਭਗਤ ਜੀ ਨੇ ਸਮਝਾਉਣਾ ਕੀਤਾ। ਆਸਾ ਮੇਰੀ ਬਹੁਰੀਆ ਕੋ ਧਨੀਆ ਨੋ, ਲੈ ਰਾਖਿਓ RAM ਜਨੀਆਂ ਨੋ। ਮੇਰੀ ਜਿੰਦੜੀ ਰੂਪ ਵਹੁਟੀ ਪਹਿਲਾਂ ਧਨ ਦੀ ਪਿਆਰੀ ਅਖਵਾਉਂਦੀ ਸੀ, ਭਾਵ ਮੇਰੀ ਜਿੰਦ ਪਹਿਲਾਂ ਮਾਇਆ ਨਾਲ ਪਿਆਰ ਕਰਦਾ ਕਰਿਆ ਕਰਦੀ ਸੀ। ਮੇਰੇ ਸਤ ਸੰਗੀਆਂ ਨੇ ਇਸ ਜਿੰਦ ਨੂੰ ਆਪਣੇ ਅਸਰ ਹੇਠ ਲਿਆ ਕੇ ਇਸ ਦਾ ਨਾਮ ਰਾਮਦਾਸੀ ਰੱਖ ਦਿੱਤਾ, ਭਾਵ ਇਸ ਜਿੰਦ ਨੂੰ ਪਰਮਾਤਮਾ ਦੀ ਦਾਸੀ ਅਖਵਾਉਣ ਯੋਗ ਬਣਾ ਦਿੱਤਾ। ਵੀ ਜਿਵੇਂ ਪਹਿਲਾਂ ਹਰੇਕ ਮੈਨੂੰ ਮਾੜਾ ਕਹਿੰਦਾ ਸੀ, ਹੰਕਾਰੀ ਕਹਿੰਦਾ ਸੀ ਵੀ ਇਹਦਾ ਸੁਭਾਅ ਨਹੀਂ ਚੰਗਾ, ਇਹਦੀ ਬੋਲਬਾਣੀ ਨਹੀਂ ਸਹੀ, ਇਹਦਾ ਵਰਤੋਂ ਵਿਹਾਰ ਨਹੀਂ ਚੰਗਾ। ਹੁਣ ਜਦੋਂ ਦੀ ਗੁਰਮਤਿ ਆਈ ਆ ਮੇਰੇ ਕੋਲੇ, ਹੁਣ ਮੈਨੂੰ ਸਾਰੇ ਹੀ ਚੰਗਾ ਕਹਿੰਦੇ ਨੇ ਵੀ ਬੜੇ ਮਿੱਠੇ ਸੁਭਾਅ ਵਾਲਾ, ਇਹ ਬਹੁਤ ਚੰਗਾ ਬੰਦਾ, ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ। ਇਹ ਕਦੋਂ ਕਹਿਣ ਲੱਗੇ? ਜਦੋਂ ਭਾਈ ਗੁਰਮਤਿ ਆਈ। ਇਹ ਆਪਾਂ ਸਿੱਧੀ ਠੇਠ ਪੰਜਾਬੀ 'ਚ ਸਮਝਦੇ ਹਾਂ ਗੱਲ। ਇੱਥੇ ਭਗਤ ਜੀ ਨੇ ਸਮਝਾਉਣਾ ਕੀਤਾ ਵੀ ਮੈਨੂੰ ਸਤਸੰਗ ਇਹੋ ਜਿਹੀ ਮਿਲੀ, ਮੈਂ ਗੁਰੂ ਦੀ ਸੰਗਤ ਕਰਨ ਲੱਗ ਗਿਆ। ਗੁਰੂ ਦੀ ਸੰਗਤ ਨੇ ਮੇਰਾ ਮਨ ਗੁਰੂ ਦੇ ਚਰਨਾਂ ਨਾਲ ਜੋੜਤਾ, ਹੁਣ ਮੇਰੀ ਮੱਤ ਚੰਗੀ ਹੋ ਗਈ। ਅੱਗੇ ਇਨ ਮੁੰਡੀਆਂ ਨ ਮੇਰਾ ਘਰ ਧੁੰਦਰਾਵਾ, ਬਿਟ ਬਹਿ ਰਾਮ ਰਮੁਆ ਲਾਵਾ। ਰਹਾਉ। ਇਹਨਾਂ ਸਤ ਸੰਗੀਆਂ ਨੇ ਮੇਰਾ ਉਹ ਘਰ ਉਜਾੜ ਦਿੱਤਾ ਹੈ ਜਿਸ ਵਿੱਚ ਮਾਇਆ ਨਾਲ ਮੋਹ ਕਰਨ ਵਾਲੀ ਜਿੰਦ ਰਹਿੰਦੀ ਸੀ। ਜਿਸ ਘਰ ਵਿੱਚ ਮਾਇਆ ਨਾਲ ਮੋਹ ਕਰਨ ਵਾਲੀ ਜਿੰਦ ਮੇਰੀ ਰਹਿੰਦੀ ਸੀ ਨਾ, ਪਹਿਲਾਂ ਮੇਰੀ ਬਿਰਤੀ ਰਹਿੰਦੀ ਸੀ, ਉਹ ਹੁਣ ਸਤਸੰਗੀਆਂ ਦੇ ਸਹਿਯੋਗ ਨਾਲ, ਗੁਰੂ ਦੀ ਸੰਗਤ ਕਰਨ ਦਾ ਨਾਲ ਉਹ ਮੇਰਾ ਘਰ ਉੱਜੜ ਗਿਆ ਹੁਣ ਮਾੜੀ ਮੱਤ ਵਾਲਾ। ਬਿਟ ਬੇ ਰਾਮ ਰਮੂਆ ਲਾਵਾ, ਕਿਉਂਕਿ ਹੁਣ ਇਹਨਾਂ ਮੇਰੇ ਅਜਾਣੇ ਮਨ ਨੂੰ ਪਰਮਾਤਮਾ ਦੇ ਸਿਮਰਨ ਦੀ ਚੇਟਕ ਲਾ ਦਿੱਤੀ ਹੈ। ਕਿਹਨਾਂ ਦੀ ਗੱਲ ਕਰੀਏ ਹੁਣ? ਭਗਤ ਪਿਆਰਿਆਂ ਦੀ ਗੱਲ ਕਰ ਰਹੇ ਨੇ। ਪੈਂਤੀ ਮਹਾਂਪੁਰਖਾਂ ਦੀ ਬਾਣੀ ਆਪਾਂ ਪੜ੍ਹ ਰਹੇ ਹਾਂ, ਠੀਕ ਆ ਜੀ। ਪੈਂਤੀ ਮਹਾਂਪੁਰਖਾਂ ਦੀ ਸੰਗਤ ਕਰਦਿਆਂ ਕਰਦਿਆਂ ਮਨ ਪਵਿੱਤਰ ਹੋ ਗਿਆ, ਵਹਿਮ ਭਰਮ ਕਰਮ ਕਾਂਡ ਵਿਸੇ ਵਿਕਾਰ ਛੱਡ ਗਿਆ ਤੇ ਹੁਣ ਗੁਰਮਤਿ ਅਨੁਸਾਰ ਜੀਵਨ ਜੀਂਦਾ।
ਕਹਿਤ ਕਬੀਰ ਸੁਨੋ ਮੇਰੀ ਮਾਈ, ਇਨ ਮੁੰਡੀਆਂ ਮੇਰੀ ਜਾਤ ਗਵਾਈ। ਕਬੀਰ ਜੀ ਆਖਦਾ ਹੈ, ਹੇ ਮੇਰੀ ਮਾਂ ਸੁਣ, ਇਹਨਾਂ ਸਤਸੰਗੀਆਂ ਨੇ ਮੇਰੀ ਨੀਵੀਂ ਜਾਤ ਵੀ ਮੁਕਾ ਦਿੱਤੀ ਹੈ। ਨੀਵੀਂ ਜਾਤ ਦਾ ਮਤਲਬ ਹੈ, ਗੁਰਬਾਣੀ ਵਿੱਚ ਪੰਕਤੀ ਆ, ਖਸਮ ਵਿਸਾਰੇ ਤੇ ਕਮਜਾਤ। ਜਿਹੜੀ ਪ੍ਰਭੂ ਪਰਮਾਤਮਾ ਨੂੰ ਜੀਵ ਇਸਤਰੀ ਭੁੱਲ ਜਾਂਦੀ ਹੈ, ਉਹ ਨੀਵੀਂ ਜਾਤ ਵਾਲੀ ਆ। ਹੋਰ ਸਰੀਰ ਕਰਕੇ ਕੋਈ ਉੱਚਾ ਨੀਵਾਂ ਨਹੀਂ, ਕਿਉਂਕਿ ਪ੍ਰਭੂ ਪ੍ਰਭੂ ਪਰਮਾਤਮਾ ਨੇ ਮਨੁੱਖ ਪੈਦਾ ਕੀਤਾ, ਕੋਈ ਜਾਤ ਬਰਾਦਰੀ ਨਹੀਂ ਪੈਦਾ ਕੀਤੀ ਵੀ ਅਸੀਂ ਇਹ ਬ੍ਰਾਹਮਣ ਆ, ਕੋਈ ਸੀਂਬਾ, ਕੋਈ ਨਾਈ ਆ, ਕੋਈ ਮਜ਼੍ਹਬੀ ਆ, ਕੋਈ ਝੌਰ ਆ, ਇਹ ਨਹੀਂ ਪੈਦਾ ਕੀਤੇ ਪਰਮਾਤਮਾ ਨੇ। ਇਹ ਤਾਂ ਮਨੁੱਖ ਨੇ ਵੰਡੀਆਂ ਪਾਈਆਂ ਨੇ। ਪ੍ਰਭੂ ਪਰਮਾਤਮਾ ਨੇ ਤੇ ਇਸਤਰੀ ਪੁਰਸ਼ ਹੀ ਪੈਦਾ ਕੀਤਾ। ਹੁਣ ਇਹਦੀ ਧਾਰਨਾ ਲੈ ਕੇ ਵੀ ਮੈਂ ਪ੍ਰਭੂ ਪਰਮਾਤਮਾ ਨਾਲੋਂ ਪਹਿਲਾਂ ਟੁੱਟਿਆ ਹੋਇਆ ਨੀਵੀਂ ਜਾਤ ਵਾਲਾ ਸੀ ਤੇ ਹੁਣ ਗੁਰੂ ਦੀ ਸੰਗਤ ਹੋਈ, ਸਤਸੰਗੀਆਂ ਦੇ ਨਾਲ ਮਿਲ ਕੇ ਮੇਰੀ ਉਹ ਜਾਤ ਗੁਆਚ ਗਈ ਨੀਵੀਂ, ਹੁਣ ਮੈਂ ਉੱਚੀ ਉੱਚੀ ਜਾਤ ਵਾਲਾ ਹੋ ਗਿਆ। ਇਹਨਾਂ ਨੂੰ ਐਂ ਕਹਿੰਦੇ ਹਾਂ ਆਪਾਂ, ਸਮਝਦੇ ਹਾਂ। ਇਹਨਾਂ ਸਤਸੰਗੀਆਂ ਨੇ ਮੇਰੀ ਨੀਵੀਂ ਜਾਤ ਵੀ ਮੁਕਾ ਦਿੱਤੀ ਹੈ। ਹੁਣ ਲੋਕ ਮੈਨੂੰ ਸੂਦਰ ਜਾਣ ਕੇ ਉਹ ਸੂਦਰਾਂ ਵਾਲਾ ਸਲੂਕ ਨਹੀਂ ਕਰਦੇ, ਹੁਣ ਮੈਨੂੰ ਰੱਬ ਦਾ ਪਿਆਰਾ ਕਹਿੰਦੇ ਆ, ਬਾਬਾ ਜੀ ਕਹਿ ਕੇ ਬੁਲਾਉਂਦੇ ਨੇ। ਦੇਖਿਆ ਨਾ ਆਪਾਂ, ਜਿਹੜਾ ਕੋਈ ਹੁਣ ਅੰਮ੍ਰਿਤਧਾਰੀ ਹੋ ਜਾਂਦਾ, ਚਾਹੇ ਭੈਣ ਅੰਮ੍ਰਿਤਧਾਰੀ ਹੋ ਜਾਏ ਚਾਹੇ ਭਾਈ, ਜਦੋਂ ਅੰਮ੍ਰਿਤ ਛਕ ਕੇ ਗੁਰੂ ਦੇ ਪਰਿਵਾਰ ਵਿੱਚ ਰਲ ਜਾਂਦਾ, ਉਦੋਂ ਉਹਨੂੰ ਬੜੇ ਸਤਿਕਾਰ ਨਾਲ ਬੋਲਦੇ ਆ। ਜੇ ਬੀਬੀ ਅੰਮ੍ਰਿਤਧਾਰੀ ਤਾਂ ਆਪਾਂ ਬੀਬੀ ਜੀ ਕਹਿੰਦੇ ਜਾਂ ਭੈਣ ਜੀ ਕਹਿੰਦੇ ਆ, ਤੇ ਭਾਈ ਨੂੰ ਆਪਾਂ ਬਾਬਾ ਜੀ ਜਾਂ ਗਿਆਨੀ ਜੀ ਕਹਿਣ ਲੱਗ ਜਾਂਦੇ ਆ। ਬਦਲ ਗਿਆ ਨਾ ਸਿਸਟਮ, ਪਹਿਰਾਵਾ ਚੇਂਜ ਕਰਨ ਨਾਲ ਹੀ ਦੇਖੋ ਤੁਸੀਂ। ਤੇ ਜਦੋਂ ਨਾਮ ਬਾਣੀ ਨਾਲ ਜੁੜ ਗਿਆ, ਫਿਰ ਤਾਂ ਬਹੁਤ ਉੱਚੀ ਪਦਵੀ ਦਾ ਮਾਲਕ ਹੋ ਜਾਂਦਾ। ਜਿਵੇਂ ਕਿ ਪੈਂਤੀ ਮਹਾਂਪੁਰਖ ਇੱਕ ਮੰਜੀ ਤੇ ਸੁਸ਼ੋਭਿਤ ਸੁਸ਼ੋਭਿਤ ਹੈ। ਆਸਾ ਰਹੋ ਰਹੋ ਰੀ ਬਹੁਰੀਆ ਘੂੰਘਟ ਜਨ ਕਾਢੇ, ਅੰਤ ਕੀ ਵਾਰ ਲਹੇਗੀ ਨਾ ਆਢੇ। ਹੇ ਮੇਰੀ ਅਣਜਾਣ ਜਿੰਦੇ, ਹੁਣ ਬਸ ਕਰ, ਪ੍ਰਭੂ ਪਤੀ ਵੱਲੋਂ ਘੁੰਡ ਕੱਢਣਾ ਛੱਡ ਦੇ। ਪ੍ਰਭੂ ਪਤੀ ਵੱਲੋਂ ਹੀ ਘੁੰਡ ਕੱਢਿਆ ਹੋਇਆ ਮਨੁੱਖਤਾ ਦਾ। ਪ੍ਰਭੂ ਪਰਮਾਤਮਾ ਯਾਦ ਨਹੀਂ, ਨਾ ਉਹਨੂੰ ਅਸੀਂ ਸਮਝਦੇ ਹਾਂ ਵੀ ਉਹ ਹੈਗਾ। ਆਪਣੀ ਮਰਜ਼ੀ ਮੁਤਾਬਕ ਅਸੀਂ ਬਾਬੇ ਬਣਾ ਲਏ, ਆਪਣੀ ਮਰਜ਼ੀ ਮੁਤਾਬਕ ਹੀ ਅਸੀਂ ਮਾਤਾਵਾਂ ਬਣਾ ਲਈਆਂ, ਪੀਰ ਫਕੀਰ ਵੱਡ ਵਡੇਰੇ ਅਸੀਂ ਆਪਣੀ ਮਰਜ਼ੀ ਨਾਲ ਹੀ ਬਣਾਏ ਹੋਏ ਆ ਤੇ ਪ੍ਰਭੂ ਪਰਮਾਤਮਾ ਵੱਲੋਂ ਅਸੀਂ ਪਾਸਾ ਕੀਤਾ ਹੋਇਆ, ਪੱਲਾ ਕੀਤਾ ਹੋਇਆ। ਪੱਲਾ ਕਰਨ ਦਾ ਮਤਲਬ ਹੀ ਹੈ ਘੁੰਡ ਕੱਢਣਾ।
ਆਮ ਬੀਬੀਆਂ ਜਾਣਦੇ, ਮੈਨੂੰ ਹੀ ਪਤਾ ਹੀ ਆ, ਉਹ ਸਾਡੇ ਮਾਤਾ ਜੀ ਵੀ ਕਰਦੇ ਰਹੇ ਆ, ਬਾਪੂ ਨੇ ਜਿੱਧਰ ਹੋਣਾ, ਦਾਦਾ ਜੀ ਨੇ ਉੱਧਰੋਂ ਐਂ ਐਂ ਪੱਲਾ ਜਿਹਾ ਕਰ ਲੈਣਾ ਉਹਨੇ, ਘੁੰਡ ਕੱਢਣਾ ਜਿਹਨੂੰ ਕਹਿੰਦੇ ਆ, ਮੂੰਹ ਅੱਗੇ ਪੱਲਾ ਕਰ ਲੈਣਾ ਚੁੰਨੀ ਦਾ। ਇਹ ਬਾਹਰੀ ਧਾਰਨਾ ਸੀ, ਪਰ ਮਨੁੱਖ ਕੀ ਕਰਦਾ, ਉਸ ਪ੍ਰਭੂ ਪਰਮਾਤਮਾ ਵੱਲੋਂ ਘੁੰਡ ਕੱਢੀ ਬੈਠਾ, ਉਹਦੇ ਵੱਲ ਉਹਨੂੰ ਮੂੰਹ ਦਿਖਾਉਂਦਾ ਹੀ ਨਹੀਂ ਆਪਦਾ। ਪ੍ਰਭੂ ਪਰਮਾਤਮਾ ਦਾ ਨਾਮ ਜਪ ਭਾਈ, ਘੁੰਡ ਚੱਕ ਦੇ, ਪ੍ਰਭੂ ਪਰਮਾਤਮਾ ਨਾਲ ਇੱਕ ਮਿੱਕ ਹੋ। ਉਧਰੋਂ ਨਾ ਸ਼ਰਮ ਮੰਨ, ਹੁਣ ਸ਼ਰਮ ਤਾਂ ਮਾੜੇ ਕੰਮਾਂ ਵੱਲੋਂ ਮੰਨਣੀ ਆ, ਪ੍ਰਭੂ ਪਰਮਾਤਮਾ ਦਾ ਨਾਮ ਜਪਣ ਦੀ ਕੋਈ ਸੰਗ ਨਹੀਂ। ਮਹਾਰਾਜ ਨੇ ਭਗਤ ਜੀ ਨੇ ਸਮਝਾਉਣਾ ਕੀਤਾ, ਰਹੋ ਰਹੋ ਰੀ ਬਹੁਰੀਆ ਘੂੰਘਟ ਜਿਨ ਕਾਢੇ। ਹੇ ਮੇਰੀ ਅਣਜਾਣ ਜਿੰਦੇ, ਹੁਣ ਬੱਸ ਕਰ, ਪ੍ਰਭੂ ਪਤੀ ਵੱਲੋਂ ਘੁੰਡ ਕੱਢਣਾ ਛੱਡ ਦੇ। ਜੇ ਸਾਰੀ ਉਮਰ ਪ੍ਰਭੂ ਨਾਲੋਂ ਤੇਰੀ ਵਿੱਥ ਹੀ ਰਹੀ ਤਾਂ ਅੰਤ ਕੀ ਵਾਰ ਗਗਰੀ, ਅੰਤ ਕੀ ਵਾਰ ਲਹੇਗੀ ਨਾ ਆਡੇ। ਤੇਰਾ ਸਾਰਾ ਜੀਵਨ ਅਜਾਈਂ ਚਲਿਆ ਜਾਏਗਾ। ਇਸ ਜੀਵਨ ਦਾ ਆਖਰੀ ਇਸ ਜੀਵਨ ਦਾ ਆਖਰੀ ਅੱਧੀ ਦਮੜੀ ਵੀ ਮੁੱਲ ਨਹੀਂ ਪੈਣਾ। ਜੇ ਪ੍ਰਭੂ ਪਰਮਾਤਮਾ ਨਾਲੋਂ ਟੁੱਟਿਆ ਰਿਹਾ ਤਾਂ ਭਾਈ ਅੱਧੀ ਦਮੜੀ ਵੀ ਮੁੱਲ ਨਹੀਂ ਪੈਣਾ ਇਸ ਜਿੰਦ ਦਾ। ਤੇ ਜੇ ਪ੍ਰਭੂ ਪਰਮਾਤਮਾ ਦੇ ਨਾਲ ਇਕਮਿਕਤਾ ਹੋ ਗਈ, ਫਿਰ ਸਾਰੀ ਦੁਨੀਆ ਵਿੱਚ ਨਾਂ ਚਮਕੇਗਾ। ਭਗਤ ਪਿਆਰਿਆਂ ਦੀ ਬਾਣੀ ਆਪਾਂ ਪੜ੍ਹਦੇ ਸੁਣਦੇ ਹਾਂ, ਭਗਤ ਜੀ ਆ ਭਗਤ ਕਬੀਰ ਸਾਹਿਬ ਦੀ ਹੁਣ ਬਾਣੀ ਪੜ੍ਹਦੇ ਹਾਂ, ਸਾਰੀ ਦੁਨੀਆ ਨਮਸਕਾਰ ਕਰਦੀ ਆ ਭਗਤ ਜੀ ਨੂੰ। ਹੁਣ ਬੇਸ਼ਕੀਮਤੀ ਹੋ ਗਏ ਭਗਤ ਜੀ। ਘੂੰਘਟ ਕਾਢ ਗਈ ਤੇਰੀ ਆਗੇ। ਤੈਥੋਂ ਪਹਿਲਾਂ ਇਸ ਜਗਤ ਵਿੱਚ ਕਈ ਜਿੰਦ ਵਹੁਟੀਆਂ ਪ੍ਰਭੂ ਵੱਲੋਂ ਘੁੰਡ ਕੱਢ ਕੇ ਤੁਰ ਗਈਆਂ, ਵੀ ਪ੍ਰਮਾਤਮਾ ਦੇ ਨਾਮ ਨਾਲੋਂ ਵਾਂਝੀਆਂ ਹੀ ਰਹਿ ਗਈਆਂ, ਚਲੀਆਂ ਗਈਆਂ ਸੰਸਾਰ ਤੋਂ। ਪਰ ਪ੍ਰਮਾਤਮਾ ਨੇ ਮਨੁੱਖੇ ਜਨਮ ਦੀ ਦਾਤ ਦਿੱਤੀ ਆ, ਆਇਓ ਪੜ੍ਹਨ ਸੁਣਨ ਕੋ ਬਾਣੀ। ਪ੍ਰਭੂ ਪ੍ਰਮਾਤਮਾ ਦੀ ਬੰਦਗੀ ਕਰਨ ਵਾਸਤੇ ਮਨੁੱਖਾ ਜਨਮ ਮਿਲਿਆ। ਢਿੱਡ ਭਰਨ ਨੂੰ ਤਾਂ ਜੀਵ ਜੰਤੂ ਵੀ ਢਿੱਡ ਭਰੀ ਜਾਂਦੇ ਨੇ, ਕੀੜੇ ਮਕੌੜੇ ਵੀ ਢਿੱਡ ਭਰਦੇ ਨੇ, ਪਸ਼ੂ ਪੰਛੀ ਵੀ ਢਿੱਡ ਭਰਦੇ ਨੇ, ਆਪਦੇ ਬੱਚੇ ਵੀ ਪੈਦਾ ਕਰਕੇ ਪਾਲ ਲੈਂਦੇ ਨੇ। ਪੰਛੀ ਆਪਦੇ ਬੱਚਿਆਂ ਵਾਸਤੇ ਆਲ੍ਹਣਾ ਵੀ ਬੜਾ ਸੋਹਣਾ ਬਣਾ ਦਿੰਦਾ। ਜੇ ਤੂੰ ਮਾਣ ਜਿਹਾ ਚੱਕੀ ਫਿਰੇ ਵੀ ਮੈਂ ਬੱਚੇ ਪੈਦਾ ਕੀਤੇ ਆ ਜੀ, ਇਹਨਾਂ ਦਾ ਮੈਂ ਪਾਲਣ ਪੋਸ਼ਣ ਕੀਤਾ, ਮੈਂ ਇਹਨਾਂ ਵਾਸਤੇ ਸੋਹਣੇ ਘਰ ਬਣਾ ਤੇ। ਪਸ਼ੂਆਂ ਪੰਛੀਆਂ ਤੋਂ ਹੀ ਸਿੱਖਿਆ ਲੈ ਲੈ ਭਾਈ। ਮਹਾਰਾਜ ਕਹਿੰਦੇ ਨੇ, ਉਨ ਕੀ ਗੈਲ ਤੋਹੇ ਜਿਨ ਲਾਗੇ, ਵੇਖੀਂ ਕਿਤੇ ਉਹਨਾਂ ਵਾਲੀ ਵਾਦੀ ਤੈਨੂੰ ਨਾ ਪੈ ਜਾਏ। ਜਿਹੜੇ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਵਾਂਝੇ ਚਲੇ ਗਏ, ਉਹਨਾਂ ਵਾਲੀ ਵਾਦੀ ਨਾ ਤੈਨੂੰ ਪੈ ਜੇ, ਉਹਨਾਂ ਵਾਲਾ ਸੁਭਾਅ ਨਾ ਕਿਤੇ ਬਣ ਜੇ। ਗੁਰੂ ਦੀ ਸੰਗਤ ਕਰ, ਗੁਰੂ ਦੀ ਗੱਲ ਮੰਨ, ਫਿਰ ਲੋਕ ਸੁਖੀਏ ਪਰਲੋਕ ਸੁਹੇਲੇ ਆਪੇ ਹੀ ਹੋ ਜਾਣੇ ਨੇ।
ਦਿਨ ਦਸ ਪੰਜ ਬਹੂ ਭਲੇ ਆਈ, ਘੂੰਘਟ ਤੇਰੋ ਤੋ ਪਰ ਸਾਚੇ, ਹਰ ਗੁਣ ਗਾਏ ਕੁਦੇ ਅਰ ਨਾਚੇ। ਹੁਣ ਜਦੋਂ ਆਪਾਂ ਭਾਵ ਅਰਥ ਨੂੰ ਸਮਝਦੇ, ਉਦੋਂ ਸਮਝ ਆ ਜਾਂਦੀ ਆ ਜੀ। ਮਹਾਰਾਜ ਨੇ ਸਮਝਾਉਣਾ ਕੀਤਾ, ਪੰਜ ਦਸ ਦਿਨ ਲਈ ਇਤਨੀ ਕੁ ਸ਼ੋਹਰਤ ਹੀ ਮਿਲੀ ਮਿਲਦੀ ਹੈ ਕਿ ਇਹ ਜਿੰਦ ਬਹੁਤੀ ਚੰਗੀ ਆਈ। ਭਾਵ ਲੋਕ ਇਤਨਾ ਕੁ ਹੀ ਆਖਦੇ ਹਨ ਕਿ ਫਲਾਨਾ ਬੰਦਾ ਚੰਗਾ ਕਮਾਊ ਜੰਮਿਆ, ਬਸ ਮਰ ਗਿਆ ਤੇ ਗੱਲ ਮੁੱਕ ਗਈ। ਜੇ ਤੂੰ ਦੁਨਿਆਵੀ ਕੰਮ ਕਰਦਾ ਨਾ, ਚੰਗਾ ਕੰਮ ਕਰਦਾ, ਤੇ ਆਨੀ ਦੁਨਿਆਵੀ ਕਰਨੀ ਚਾਹੀਦੀ ਆ, ਹੱਕ ਸੱਚ ਦੀ ਕਮਾਈ ਕਰਨੀ ਆ, ਸੋਹਣਾ ਘਰ ਵੀ ਹੋਵੇ, ਸੋਹਣਾ ਲੀੜਾ ਕੱਪੜਾ ਵੀ ਹੋਣਾ ਚਾਹੀਦਾ ਮਨੁੱਖ ਕੋਲੇ। ਗੁਰੂ ਜੀ ਇਹ ਤੋਂ ਰੋਕਦੇ ਨਹੀਂ ਵੀ ਤੇਰੇ ਕੋਲੇ ਘਰ ਨਾ ਹੋਵੇ ਜਾਂ ਤੇਰੇ ਕੋਲੇ ਸੋਹਣੇ ਕੱਪੜੇ ਨਾ ਹੋਣ ਜਾਂ ਤੇਰੇ ਕੋਲੇ ਚੰਗਾ ਖਾਣ ਪੀਣ ਨਾ ਹੋਵੇ ਜਾਂ ਕੋਈ ਤੇਰੇ ਕੋਲੇ ਸੁੱਖ ਸਹੂਲਤ ਨਾ ਹੋਵੇ, ਇਹ ਤੋਂ ਮਨਾਹੀ ਨਹੀਂ ਕਰਦੇ। ਮਹਾਰਾਜ ਕਹਿੰਦੇ ਤੂੰ ਪ੍ਰਭੂ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਸੁੱਖ ਸਹੂਲਤਾਂ ਆਪਦੀ ਮਿਹਨਤ ਮੁਤਾਬਕ ਜਿਹੜੀਆਂ ਆਈਆਂ, ਤੇਰੀ ਸੱਚੀ ਸੁੱਚੀ ਮਿਹਨਤ ਮੁਤਾਬਕ ਆਈਆਂ, ਪ੍ਰਭੂ ਪਰਮਾਤਮਾ ਦੀ ਕਿਰਪਾ ਨਾਲ ਮਿਲੀਆਂ, ਇਹਨਾਂ ਦਾ ਆਨੰਦ ਮਾਣਦਾ ਹੋਇਆ ਪ੍ਰਭੂ ਪਰਮਾਤਮਾ ਨਾਲ ਜੁੜਿਆ ਰਹੇ। ਅਸਲ ਗੱਲ ਜਿਹੜੀ ਆ, ਜੇ ਪਰਮਾਤਮਾ ਦੇ ਨਾਮ ਨਾਲੋਂ ਟੁੱਟਿਆ ਹੋਇਆ, ਸੁੱਖ ਸਹੂਲਤਾਂ ਵਿੱਚ ਹੀ ਰਿਹਾ, ਇਹ ਤਾਂ ਥੋੜ੍ਹਾ ਚਿਰ ਹੀ ਕਹਿਣਗੇ ਲੋਕ ਵੀ ਬੜਾ ਵਧੀਆ ਬੰਦਾ, ਚੰਗੀ ਕਮਾਈ ਵਾਲਾ ਸੀ ਯਾਰ, ਨੇਕ ਕਮਾਈ ਵਾਲਾ ਸੀ, ਬੜਾ ਸੋਹਣਾ ਘਰ ਬਣਾਇਆ ਉਹ ਤਾਂ, ਕੋਠੀ ਬੜੀ ਵਧੀਆ ਬਣਾਈ, ਬੜੀ ਵਧੀਆ ਕਾਰਾਂ ਉਹਦੇ ਕੋਲ ਤਾਂ। ਇਹ ਥੋੜ੍ਹਾ ਚਿਰ ਹੀ ਕਹਿਣਗੇ ਲੋਕ, ਬਾਹਲਾ ਨਹੀਂ। ਆ ਦੇਖਦੇ ਹੀ ਆਪਾਂ ਹੁਣ, ਜਦੋਂ ਜੀਵ ਸੰਸਾਰ ਤੋਂ ਚਲਿਆ ਜਾਂਦਾ, ਉਹਦਾ ਭੋਗ ਤੱਕ ਬੋਲ ਬਰਾਲਾ ਹੁੰਦਾ, ਗੱਲਬਾਤ ਹੁੰਦੀ ਆ। ਭੋਗ ਤੋਂ ਬਾਅਦ ਸਭ ਕੁਛ ਘਟਣਾ ਸ਼ੁਰੂ ਹੋ ਜਾਂਦਾ, ਆਉਣੀ ਜਾਣੀ ਵੀ ਘਟ ਜਾਂਦੀ ਆ, ਲੋਕ ਵੀ ਆਉਣੋਂ ਹਟ ਜਾਂਦੇ ਨੇ। ਬਸ ਕੁਝ ਕੁ ਮਹੀਨਿਆਂ 'ਚ ਹੀ ਭੁੱਲ ਭੁੱਲ ਜਾਂਦਾ ਇਨਸਾਨ। ਜਿੰਨੀ ਮਰਜ਼ੀ ਪ੍ਰਾਪਰਟੀ ਦਾ ਮਾਲਕ ਹੋਵੇ, ਜਿੰਨਾ ਮਰਜ਼ੀ ਉਹਦੇ ਕੋਲੇ ਬੈਂਕ ਬੈਲੈਂਸ ਹੋਵੇ, ਜਿੰਨਾ ਮਰਜ਼ੀ ਸੋਹਣਾ ਸੁਨੱਖਾ ਹੋਵੇ, ਜਿੰਨਾ ਮਰਜ਼ੀ ਜਿਗਰੀ ਪਿਆਰਾ ਹੋਵੇ, ਥੋੜ੍ਹੇ ਸਮੇਂ 'ਚ ਹੀ ਭੁੱਲ ਜਾਂਦਾ ਮਨੁੱਖ। ਇੱਥੇ ਭਗਤ ਜੀ ਨੇ ਦੱਸਿਆ ਵੀ ਦਿਨ ਦਸ ਪੰਜ ਬਹੂ ਭਲੇ ਆਈ, ਵੀ ਜੇ ਜਿੰਦ ਥੋੜ੍ਹੇ ਚੰਗੇ ਕੰਮ ਕਰ ਲਵੇ ਤਾਂ ਥੋੜ੍ਹੇ ਦਿਨ ਹੀ ਕਹਿੰਦੇ ਨੇ ਲੋਕ ਬੜਾ ਚੰਗਾ ਸੀ, ਵਧੀਆ ਸੀ। ਪਰ ਭਗਤ ਪਿਆਰੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੇ ਹੋਏ ਸਾਰੀ ਦੁਨੀਆ ਯਾਦ ਕਰਦੀ ਆ। ਪੰਜ ਛੇ ਸੌ ਸਾਲ ਹੋ ਗਿਆ ਗੁਰਬਾਣੀ ਲਿਖੀ ਨੂੰ, ਉਦੋਂ ਨੂੰ ਉਦੋਂ ਦੇ ਹੀ ਇਹਦੇ ਗੁਣ ਗਾਉਂਦੇ ਨੇ ਲੋਕ ਅਤੇ ਉਦੋਂ ਦੇ ਇਹਨੂੰ ਨਮਸਕਾਰ ਕਰਦੇ ਨੇ ਇਹਨਾਂ ਨੂੰ। ਰੱਬ ਦੇ ਪਿਆਰਿਆਂ ਦਾ ਨਾਂ ਨਹੀਂ ਮਿਟਦਾ ਸੰਸਾਰ ਤੋਂ। ਘੂੰਘਟ ਤੇਰੋ ਤੋ ਪਰ ਸਾਚੇ, ਹਰ ਗੁਣ ਗਾਏ ਕੁਦੇ ਅਰ ਨਾਚੇ। ਪਰ ਜੇ ਜਿੰਦੇ ਇਹ ਤਾਂ ਹੀ ਝੂਠਾ ਘੁੰਡ ਜੋ ਤੂੰ ਪ੍ਰਭੂ ਪਤੀ ਵੱਲੋਂ ਕੱਢੀ ਰੱਖਿਆ ਤੇ ਚਾਰ ਦਿਨ ਜਗਤ ਵਿੱਚ ਮਾਇਆ ਕਾਮਣ ਦੀ ਸ਼ੋਹਰਤ ਖੱਟੀ, ਬਸ ਇਹ ਤਾਂ ਫਿਰ ਇੰਨੇ ਕੁ ਦਿਨ ਹੀ ਆ, ਚਾਰ ਕੁ ਦਿਨਾਂ ਦੀ ਗੱਲ ਹੀ। ਤੇ ਜੇ ਤੂੰ ਹਰ ਗੁਣ ਗਾਏ ਕੁਦੇ ਅਰ ਨਾਚੇ, ਤੇਰਾ ਸੱਚਾ ਘੁੰਡ ਤਦੋਂ ਹੀ ਹੋ ਸਕਦਾ ਹੈ ਜੇ ਮਾਇਆ ਦੇ ਵੱਲੋਂ ਮੂੰਹ ਲੁਕਾ ਕੇ ਪ੍ਰਭੂ ਦੇ ਗੁਣ ਗਾਵੇਂ, ਪ੍ਰਭੂ ਦੀ ਸਿਫਤ ਸਲਾਹ ਦਾ ਹੁਲਾਰਾ ਤੇਰੇ ਅੰਦਰ ਉੱਠੇ, ਇਹ ਸਦਾ ਰਹੇਗਾ। ਕਹਿਤ ਕਬੀਰ ਬਹੂ ਤਬ ਜੀਤੇ, ਹਰ ਗੁਣ ਗਾਵਤ ਜਨਮ ਬਤੀਤੇ। ਕਬੀਰ ਜੀ ਆਖਦਾ ਹੈ, ਹੇ ਜਿੰਦ ਵਹੁਟੀ, ਤਦੋਂ ਹੀ ਮਨੁੱਖ ਜਨਮ ਦੀ ਬਾਜੀ ਜਿੱਤਦੀ ਹੈ। ਕਦੋਂ? ਹਰ ਗੁਣ ਗਾਵਤ ਜਨਮ ਬਤੀਤੇ, ਜਦੋਂ ਹਰੀ ਪ੍ਰਭੂ ਪਰਮਾਤਮਾ ਦੇ ਗੁਣ ਗਾਉਂਦਿਆਂ ਜਨਮ ਬੀਤਦਾ ਹੈ, ਉਦੋਂ ਇਹ ਭਲੇ ਹੁਲਾਰੇ ਮਿਲਦੇ ਨੇ ਜ਼ਿੰਦਗੀ ਦੇ। ਫਿਰ ਸੁੱਖਾਂ ਭਰੀ ਜ਼ਿੰਦਗੀ ਬਤੀਤ ਹੁੰਦੀ ਆ ਮਨੁੱਖ ਦੀ ਜਦੋਂ ਪ੍ਰਭੂ ਪਰਮਾਤਮਾ ਨਾਲ ਜੁੜਦਾ। ਅੱਗੇ ਮਹਾਰਾਜ ਨੇ ਦੱਸਿਆ, ਹਰ ਗੁਣ ਗਾਵਤ ਜਨਮ ਬਤੀਤੇ, ਹਰੀ ਪ੍ਰਭੂ ਪਰਮਾਤਮਾ ਦੇ ਗੁਣ ਗਾਉਂਦਿਆਂ ਹੀ ਭਾਈ ਜਨਮ ਬਸਰ ਹੋਣਾ ਚਾਹੀਦਾ ਗੁਰਮੁਖ ਪਿਆਰਿਆਂ ਦਾ। ਫੇਰ ਲੋਕ ਸੁਖੀਏ ਪਰਲੋਕ ਸੁਹੇਲੇ ਆਪੇ ਹੋ ਜਾਣੇ ਨੇ। ਅੱਗੇ ਸਤਿਗੁਰਾਂ ਨੇ ਦੱਸਿਆ, ਇਹ ਸ਼ਬਦ ਆਪਾਂ ਕੱਲ੍ਹ ਨੂੰ ਲਵਾਂਗੇ ਜੀ। ਹੁਣ ਆਸਾ ਕਰਬਤ ਭਲਾ ਨ ਕਰਬਤ ਤੇਰੀ।